ਉਹ ਤੋਂ ਆਪਾਂ ਵਾਂਝੇ ਹੋ ਗਏ ਆ। ਖੈਰ, ਲਵਪ੍ਰੀਤ ਸਿੰਘ ਪਟਿਆਲੇ ਵਾਲੇ ਨੇ Bookly ਪੰਜਾਬ ਦੇ ਨਾਮ ਤੋਂ ਆਨਲਾਈਨ ਕਿਤਾਬਾਂ ਭੇਜਣ ਦਾ ਕੰਮ ਸ਼ੁਰੂ ਕੀਤਾ ਹੈ ਤੇ ਤੁਸੀਂ ਇਸ ਸੇਵਾ ਦਾ ਘਰੇ ਬੈਠ ਕੇ ਲਾਭ ਪ੍ਰਾਪਤ ਕਰ ਸਕਦੇ ਹੋ। ਮੈਂ ਕੀਤਾ ਜੀ ਲਾਭ। ਚੌਥ ਮੈਂ ਇੱਕ ਕਿਤਾਬ ਮੰਗਵਾਈ ਸੀਗੀ, ਲਵਪ੍ਰੀਤ ਸਿੰਘ ਨੂੰ ਫੋਨ ਕੀਤਾ ਸੀਗਾ, ਖਾਲਿਸਤਾਨ ਵਿਰੁੱਧ ਸਾਜ਼ਿਸ਼। ਇਹ ਕਿਤਾਬ ਭਾਈ ਨਰਾਇਣ ਸਿੰਘ ਚੌੜਾ ਹੋਰਾਂ ਦੀ ਲਿਖੀ ਹੋਈ ਹੈ ਜੀ। ਤੁਹਾਨੂੰ ਚੇਤੇ ਹੋਊਗਾ, ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੋਗਰਾਮ ਹੋਇਆ ਸੀਗਾ ਇਸ ਕਿਤਾਬ ਦੇ ਸੰਬੰਧ ਵਿੱਚ। ਔਰ ਇਹ ਜਿਹੜੀ ਕਿਤਾਬ ਹੈਗੀ ਨਾ ਜੀ, ਇੱਕ ਸਾਬਕਾ ਰਾਅ ਅਧਿਕਾਰੀ ਆ ਜੀ ਬੀ ਐਸ ਸਿੱਧੂ, ਉਹਨੇ ਕਿਤਾਬ ਲਿਖੀ ਸੀਗੀ ਖਾਲਿਸਤਾਨ ਦੀ ਸਾਜ਼ਿਸ਼, ਔਰ ਭਾਈ ਚੌੜਾ ਨੇ ਉਹਦੇ ਜਵਾਬ ਦੇ ਵਜੋਂ ਇਹ ਕਿਤਾਬ ਲਿਖੀ ਹੈ ਕਿ ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼। ਮੇਰੇ ਮਨ ਵਿੱਚ ਇੱਕ ਰੁਚੀ ਸੀਗੀ ਕਿ ਰਾਅ ਅਧਿਕਾਰੀ ਨੇ ਜੋ ਲਿਖਿਆ ਹੈਗਾ ਖਾਲਿਸਤਾਨ ਦੀ ਸਾਜ਼ਿਸ਼ ਨਾਂ ਦੀ ਬੁੱਕ ਦੇ ਵਿੱਚ, ਕਿਤਾਬ ਦੇ ਵਿੱਚ, ਭਾਈ ਚੌੜੇ ਹੋਰਾਂ ਨੇ ਬਾ ਦਲੀਲ ਉਹਦਾ ਜੋ ਜਵਾਬ ਦਿੱਤਾ ਹੈਗਾ ਆ, ਉਹ ਮੈਂ ਜ਼ਰੂਰ ਪੜ੍ਹਾਂ। ਤੇ ਇਹ ਕਿਤਾਬ ਜਿਹੜੀ ਆ ਨਾ ਜੀ, ਮੈਂ ਤੁਹਾਨੂੰ ਦਿਖਾ ਕੇ ਹਟਿਆ, ਇਹ ਮੈਂ ਚੌਥ ਆਰਡਰ ਕੀਤੀ ਸੀਗੀ। ਲਵਪ੍ਰੀਤ ਸਿੰਘ ਨੂੰ ਫੋਨ ਦੇ ਉੱਤੇ ਲਿਖਾਇਆ ਸੀਗਾ, ਆਪਣਾ ਐਡਰੈਸ ਲਿਖਾਤਾ ਸੀਗਾ ਤੇ ਲਵਪ੍ਰੀਤ ਸਿੰਘ ਨੇ ਮੈਨੂੰ ਕਿਤਾਬ ਭੇਜ ਦਿੱਤੀ। ਇੱਕ ਦਿਨ ਵਿਚਾਲੇ ਪਿਆ ਤੇ ਬੀਤੀ ਕੱਲ ਕਿਤਾਬ ਮੇਰੇ ਘਰੇ ਪਹੁੰਚ ਗਈ ਆ ਜੀ। ਹੁਣ ਮੈਂ ਇਸ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰੂੰਗਾ। ਮੈਂ ਤੁਹਾਨੂੰ ਲਵਪ੍ਰੀਤ ਸਿੰਘ ਦਾ ਮੋਬਾਈਲ ਨੰਬਰ ਦੇ ਦਿੰਦਾ। ਅੱਛਾ, ਮੈਂ ਨਾ ਤੁਹਾਨੂੰ ਇੱਕ ਦੱਸ ਦਿੰਦਾ ਮਾੜਾ ਜਿਹਾ ਕਿ ਮੈਂ ਨਾ ਇੱਦਾਂ ਕਿਸੇ ਦੀਆਂ ਪ੍ਰਮੋਸ਼ਨਾਂ ਨਹੀਂ ਕਰਦਾ ਹੈਗਾ। ਇਹ ਸਾਡਾ ਬਹੁਤ ਹੀ ਜ਼ਿਆਦਾ ਅਜੀਜ਼ ਆ ਲਵਪ੍ਰੀਤ ਸਿੰਘ, ਉਹਦੇ ਅੰਦਰ ਬਹੁਤ ਹੀ ਜ਼ਿਆਦਾ ਰੁਚੀ ਹੈ ਕੁਝ ਲਿਖਣ ਦੀ, ਕੁਝ ਕਰ ਗੁਜ਼ਰਨ ਦੀ। ਅਖਬਾਰਾਂ ਦੇ ਵਿੱਚ ਆਰਟੀਕਲ ਵੀ ਲਿਖਦਾ ਲਵਪ੍ਰੀਤ ਸਿੰਘ। ਲਵਪ੍ਰੀਤ ਸਿੰਘ ਨੂੰ ਬੋਲਣ ਦਾ ਵੀ ਬੇਹੱਦ ਚਾਅ ਆ, ਪਰ ਬੋਲ ਨਹੀਂ ਚੰਗੀ ਤਰ੍ਹਾਂ ਪਾਉਂਦਾ। ਜਦੋਂ ਤੁਸੀਂ ਨਾ ਉਹਨੂੰ ਫੋਨ ਤੇ ਗੱਲ ਕਰੋਗੇ ਲਵਪ੍ਰੀਤ ਸਿੰਘ ਦੇ ਨਾਲ, ਤੁਸੀਂ ਉਹਦਾ ਹਾਲ ਚਾਲ ਪੁੱਛਿਓ, ਦੋ ਚਾਰ ਗੱਲਾਂ ਬਾਤਾਂ ਕਰਿਓ, ਮੈਨੂੰ ਪੂਰਾ ਯਕੀਨ ਹੈ ਕਿ ਲਵਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਕੇ ਨਾ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਣਾ। ਤੁਹਾਨੂੰ ਇਹ ਪਤਾ ਲੱਗੂਗਾ ਕਿ ਪੰਜਾਬ